ਉਹਨਾਂ ਨੇ ਉਹ ਕਵਿਤਾ ਪੂਰੀ ਛਾਪੀ 1926 ਚ ਅਗਸਤ ਸਤੰਬਰ ਦੇ ਕਿਰਤੀ ਅਖਬਾਰ 'ਚ। ਉਹ ਕਵਿਤਾ ਪੂਰੀ ਛਾਪ ਕੇ ਉਹਨਾਂ ਨੇ ਕਿਹਾ, ਦੁਨੀਆ ਦੇ ਇਤਿਹਾਸ 'ਚ ਅਜਿਹੀ ਹੋਰ ਕਦੇ ਕਿਸੇ ਨੇ ਕਵਿਤਾ ਨਹੀਂ ਲਿਖੀ ਹੋਣੀ ਹੈ ਰਲ ਕੇ। ਤੇ ਕਹਿੰਦਾ, ਕੋਈ ਸਮਾਂ ਆਊ ਜਦੋਂ ਸਾਰੀ ਦੁਨੀਆ ਦੇ ਵਿਦਵਾਨ ਤੁਰ ਕੇ ਹਿੰਦੁਸਤਾਨ ਆਉਣਗੇ ਤੇ ਇਸ ਕਵਿਤਾ ਦਾ ਉਲੱਥਾ ਕਰਕੇ ਸੰਸਾਰ ਭਰ ਦੀਆਂ ਲਾਇਬ੍ਰੇਰੀਆਂ 'ਚ ਰੱਖਣਗੇ। ਭਾਈ ਸੰਤੋਖ ਸਿੰਘ ਨੂੰ ਇਹ ਲੱਗਦਾ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਅੱਜ ਤੂੰ ਛਾਪਤੀ 1926 'ਚ, ਮੁੜ ਕੇ ਇਹ ਕਵਿਤਾ ਦਾ ਗਲ ਘੋਟ ਦਿੱਤਾ ਜਾਊ। 1926 ਤੋਂ ਬਾਅਦ ਅੱਜ ਤੱਕ ਗਦਰੀ ਬਾਬਿਆਂ ਬਾਰੇ ਬਹੁਤ ਕਿਤਾਬਾਂ ਲਿਖੀਆਂ, ਉਹਨਾਂ ਦੀਆਂ ਕਵਿਤਾਵਾਂ ਸਾਰੀਆਂ ਛਪੀਆਂ, ਪਰ ਆਹ ਛੇ ਬੰਦ ਨਹੀਂ ਛਪੇ। ਉਸ ਕਵਿਤਾ ਤੋਂ ਡਰ ਕੀ ਲੱਗਦਾ ਇਹਨਾਂ ਨੂੰ? ਭਾਈ ਸੰਤੋਖ ਸਿੰਘ ਨੇ ਲਿਖਿਆ, ਉਸ ਕਵਿਤਾ ਤੇ ਟਿੱਪਣੀ ਲਿਖੀ, ਕਹਿੰਦਾ, ਇਸ ਕਵਿਤਾ ਨੂੰ ਪੜ੍ਹ ਕੇ ਪਾਪੀਆਂ ਦੇ ਪਾਪ ਕੰਬਦੇ ਹਨ ਤੇ ਧਰਮੀਆਂ ਨੂੰ ਧਰਮ ਦੀ ਰੰਗਣ ਚੜ੍ਹਦੀ ਹੈ। ਸੋ ਇਹਨਾਂ ਦੇ ਕੋਈ ਪਾਪ ਕੰਬਦੇ ਹੈ ਉਹ ਕਵਿਤਾ ਸੁਣ ਕੇ। ਉਹ ਕਵਿਤਾ ਅਸੀਂ ਛਾਪੀ ਹੈ, ਇੱਕ ਸਾਲ ਹੋ ਗਿਆ, ਸਾਰਾ ਸਾਲ ਸਮਾਗਮ ਹੋਏ ਨੇ ਦੁਨੀਆ ਭਰ 'ਚ, ਉਹ ਕਵਿਤਾ ਇਹਨਾਂ ਦੇ ਮੂੰਹੋਂ ਕਿਤੇ ਨਹੀਂ ਨਿਕਲੀ। ਤੇ ਇਹ ਭਾਈ ਸੰਤੋਖ ਸਿੰਘ ਜਿਹੜਾ ਪਾਰਟੀ ਦਾ ਜਨਰਲ ਸਕੱਤਰ ਹੈ, ਉਹ ਕਹਿ ਰਿਹਾ ਵੀ ਉਹਨਾਂ ਦੀ ਕਵਿਤਾ ਉਹਨਾਂ ਨੇ ਲਿਖੀ ਹੈ। ਉਹਨੇ 1926 ਛਾਪੀ ਹੈ, ਜਦੋਂ ਬਾਬਾ ਸੋਹਣ ਸਿੰਘ ਭਕਨਾ ਜਿਉਂਦਾ ਹੈ, ਸਾਰੇ ਗਦਰੀ ਬਾਬੇ ਜਿਉਂਦੇ ਹੈ। ਔਥੈਂਟਿਕ ਹੈ ਕਵਿਤਾ। ਹੁਣ ਤੁਸੀਂ ਸੁਣ ਕੇ ਦੇਖੋ ਵੀ ਕਵਿਤਾ ਕੀ ਹੈ, ਨਾਲੇ ਇਹ ਚੋਂ ਇਹ ਪਤਾ ਲੱਗ ਜੂ ਕਿ ਗਦਰੀ ਬਾਬੇ ਕੌਣ ਸੀ। ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ, ਜਿਹੜੇ ਕਹਿੰਦੇ ਆ ਦੇਸ਼ ਵਾਸਤੇ ਮਰੇ, ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਜੜ੍ਹ ਜ਼ੁਲਮ ਦੀ ਪੁੱਟ ਵਿਖਾ ਦਿਆਂਗੇ। ਥੋੜ੍ਹੇ ਦਿਨਾਂ ਤਾਈਂ ਬੇੜਾ ਪਾਰ ਹੋਸੀ, ਸਰ੍ਹੋਂ ਹੱਥ ਤੇ ਅਸੀਂ ਜਮਾ ਦਿਆਂਗੇ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤੁਫੰਗ ਦਾ ਵਾਰ ਸਾਨੂੰ। ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਸਾਨੂੰ। ਦੁਨੀਆ ਦੇ ਇਤਿਹਾਸ 'ਚ ਹੋਰ ਕਿਤੇ ਨਹੀਂ ਹੋਇਆ ਕਿ ਬੰਦੇ ਫਾਂਸੀ ਲੱਗਣ ਜਾ ਰਹੇ ਹੋਣ ਤੇ ਰਲ ਕੇ ਕਵਿਤਾ ਲਿਖ ਰਹੇ ਹੋਣ, ਕਿਉਂਕਿ ਜੋ ਤੁਸੀਂ ਰਲ ਕੇ ਲਿਖਦੇ ਹੋ ਤਾਂ ਆਪਣੀ ਹਸਤੀ, ਜਿਹੜੀ ਨਿੱਜੀ ਹਸਤੀ, ਮਿਟਾ ਕੇ ਲਿਖਦੇ ਹੋ। ਜਿੰਦੇ ਸੁੱਖੇ ਨੇ ਇਸ ਤਰ੍ਹਾਂ ਕੀਤਾ ਸੀ, ਜਿਹੜਾ ਖਤ ਲਿਖਿਆ ਸੀ ਉਹ ਦੋਹਾਂ ਦਾ ਸੀ, ਤੇ ਉਹਨਾਂ ਨੇ ਇਹ ਵੀ ਕਿਹਾ ਸੀ, ਸਾਡੀ ਸ਼ਹਾਦਤ ਇੱਕ ਜਿਸਮ ਵਾਂਗ ਹੋਏਗੀ, ਦੋ ਨਹੀਂ।
ਇਸ ਹੱਦ ਤੱਕ ਆਪਦੀ ਹਸਤੀ ਮਿਟਾ ਦੇਣੀ, ਇਹ ਗੁਰੂ ਦਾ ਸਿੰਘ ਹੀ ਕਰ ਸਕਦਾ, ਹੋਰ ਕੋਈ ਨਹੀਂ। ਦੁਨੀਆ ਦੇ ਬਹਾਦਰ ਹੋਰ ਵੀ ਬਹੁਤ ਹੋਏ ਆ, ਸੂਰਮੇ ਹੋਰ ਵੀ ਬਹੁਤ ਹੋਏ ਆ, ਫਾਂਸੀਆਂ ਤੇ ਵੀ ਚੜ੍ਹੇ ਆ, ਗੱਜ ਵੱਜ ਕੇ ਵੀ ਚੜ੍ਹੇ ਆ, ਪਰ ਨਾਲ ਆਪਦਾ ਨਾਂ ਹੈ, ਕਿਤੇ ਸ਼ੋਹਰਤ ਦੀ ਗੱਲ ਹੈ, ਆਪਣਾ ਨਾਂ ਚਮਕਾਉਣ ਦੀ ਕਿਤੇ ਨਾ ਕਿਤੇ ਮਨ 'ਚ ਲਾਲਸਾ ਹੈ। ਇਹਨਾਂ 24 ਗਦਰੀਆਂ ਨੇ ਰਲ ਕੇ ਕਵਿਤਾ ਲਿਖੀ ਤੇ ਉਹ ਕਵਿਤਾ ਗਾਉਂਦੇ ਹੋਈ, ਚਲੋ ਆਖਰੀ ਮੌਕੇ ਤੇ ਜਾ ਕੇ ਜਦੋਂ ਕੋਠੜੀਆਂ ਖੋਲ੍ਹੀਆਂ ਸਵੇਰੇ ਫਾਂਸੀ ਦੇਣ ਵਾਸਤੇ, ਤਾਂ ਵਾਇਸਰਾਏ ਦਾ ਹੁਕਮ ਆ ਗਿਆ ਕਿ 17 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਮਾਫ, ਸਿਰਫ 7 ਬੰਦੇ ਫਾਂਸੀ ਦਿੱਤੇ ਜਾਣਗੇ, ਜਿਨ੍ਹਾਂ 'ਚ ਕਰਤਾਰ ਸਿੰਘ ਸਰਾਭਾ ਵੀ ਸੀ, ਬਾਬਾ ਜਗਤ ਸਿੰਘ ਸੁਰ ਸਿੰਘ ਵੀ ਸੀ, ਵਿਸ਼ਨੂੰ ਗਣੇਸ਼ ਪਿੰਗਲੇ ਵੀ ਸੀ। ਸੋ ਉਹ ਕਵਿਤਾ ਗਾਉਂਦੇ ਹੋਏ ਫਾਂਸੀ ਤੇ ਚੜ੍ਹੇ। ਹੁਣ ਉਹ ਕਵਿਤਾ ਕੀ ਹੈ? ਤੁਸੀਂ ਸਕੂਲਾਂ ਦੇ ਵਿੱਚ ਸੁਣਿਆ ਹੋਊ ਕਵਿਤਾ ਉਹ, ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ, ਖਾਤਰ ਦੇਸ਼ ਦੀ ਲੱਗੇ ਹਾਂ ਚੜ੍ਹਨ ਫਾਂਸੀ, ਇਸ ਰਸਤੇ ਤੁਸੀਂ ਵੀ ਆ ਜਾਣਾ। ਇਹ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ ਸਕੂਲਾਂ 'ਚ। ਪਰ ਇਹ ਕਵਿਤਾ ਸਿਰਫ ਇੰਨੀ ਨਹੀਂ ਸੀ। ਕਵਿਤਾ ਦੇ 13 ਬੰਦ ਸੀ, 13 ਚੋਂ ਸਿਰਫ 7 ਬੰਦ ਹੀ ਪ੍ਰਕਾਸ਼ਿਤ ਹੋਏ ਹੈ। 6 ਬੰਦ ਭਾਈ ਸੰਤੋਖ ਸਿੰਘ ਜਦੋਂ ਜਿਉਂਦੇ ਸੀ, ਉਹਨਾਂ ਦੇ ਲੀਡਰ ਸੀਗੇ ਕਰਤਾਰ ਸਿੰਘ ਸਰਾਭੇ ਹੋਰਿਆਂ ਦੇ, ਉਹਨਾਂ ਨੇ ਉਹ ਕਵਿਤਾ ਪੂਰੀ ਛਾਪੀ 1926 ਚ ਅਗਸਤ ਸਤੰਬਰ ਦੇ ਕਿਰਤੀ ਅਖਬਾਰ 'ਚ। ਉਹ ਕਵਿਤਾ ਪੂਰੀ ਛਾਪ ਕੇ ਉਹਨਾਂ ਨੇ ਕਿਹਾ, ਦੁਨੀਆ ਦੇ ਇਤਿਹਾਸ 'ਚ ਅਜਿਹੀ ਹੋਰ ਕਦੇ ਕਿਸੇ ਨੇ ਕਵਿਤਾ ਨਹੀਂ ਲਿਖੀ ਹੋਣੀ ਹੈ ਰਲ ਕੇ। ਤੇ ਕਹਿੰਦਾ ਕੋਈ ਸਮਾਂ ਆਊ ਜਦੋਂ ਸਾਰੀ ਦੁਨੀਆ ਦੇ ਵਿਦਵਾਨ ਤੁਰ ਕੇ ਹਿੰਦੁਸਤਾਨ ਆਉਣਗੇ ਤੇ ਇਸ ਕਵਿਤਾ ਦਾ ਉਲੱਥਾ ਕਰਕੇ ਸੰਸਾਰ ਭਰ ਦੀਆਂ ਲਾਇਬ੍ਰੇਰੀਆਂ 'ਚ ਰੱਖਣਗੇ। ਭਾਈ ਸੰਤੋਖ ਸਿੰਘ ਨੂੰ ਇਹ ਲੱਗਦਾ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਅੱਜ ਤੂੰ ਛਾਪਤੀ 1926 'ਚ, ਮੁੜ ਕੇ ਇਹ ਕਵਿਤਾ ਦਾ ਗਲ ਘੋਟ ਦਿੱਤਾ ਜਾਊਗਾ। 1926 ਤੋਂ ਬਾਅਦ ਅੱਜ ਤੱਕ ਗਦਰੀ ਬਾਬਿਆਂ ਬਾਰੇ ਬਹੁਤ ਕਿਤਾਬਾਂ ਲਿਖੀਆਂ, ਉਹਨਾਂ ਦੀਆਂ ਕਵਿਤਾਵਾਂ ਸਾਰੀਆਂ ਛਪੀਆਂ, ਪਰ ਆਹ 6 ਬੰਦ ਨਹੀਂ ਛਪੇ। ਮਤਲਬ ਸ਼ਹੀਦਾਂ ਦੇ ਨਾਲ ਇੰਨਾ ਬੇਈਮਾਨੀ ਵੀ ਕੋਈ ਕਰ ਸਕਦਾ ਹੈ, ਇਦੂੰ ਵੱਡਾ ਪਾਪ ਕੋਈ ਨਹੀਂ ਹੋ ਸਕਦਾ। ਹੁਣ ਮੈਂ ਤੁਹਾਨੂੰ ਦੱਸਦਾ ਉਹ ਕਵਿਤਾ ਕਿਉਂ, ਉਸ ਕਵਿਤਾ ਤੋਂ ਡਰ ਕੀ ਲੱਗਦਾ ਇਹਨਾਂ ਨੂੰ। ਭਾਈ ਸੰਤੋਖ ਸਿੰਘ ਨੇ ਲਿਖਿਆ, ਉਸ ਕਵਿਤਾ ਤੇ ਟਿੱਪਣੀ ਲਿਖੀ, ਕਹਿੰਦਾ ਇਸ ਕਵਿਤਾ ਨੂੰ ਪੜ੍ਹ ਕੇ ਪਾਪੀਆਂ ਦੇ ਪਾਪ ਕੰਬਦੇ ਹਨ ਤੇ ਧਰਮੀਆਂ ਨੂੰ ਧਰਮ ਦੀ ਰੰਗਣ ਚੜ੍ਹਦੀ ਹੈ। ਸੋ ਇਹਨਾਂ ਦੇ ਕੋਈ ਪਾਪ ਕੰਬਦੇ ਹੈ ਉਹ ਕਵਿਤਾ ਸੁਣ ਕੇ। ਉਹ ਕਵਿਤਾ ਅਸੀਂ ਛਾਪੀ ਹੈ, 1 ਸਾਲ ਹੋ ਗਿਆ, ਸਾਰਾ ਸਾਲ ਸਮਾਗਮ ਹੋਏ ਨੇ ਦੁਨੀਆ ਭਰ 'ਚ, ਉਹ ਕਵਿਤਾ ਇਹਨਾਂ ਦੇ ਮੂੰਹੋਂ ਕਿਤੇ ਨਹੀਂ ਨਿਕਲੀ, ਨਾ ਨਿਕਲ ਸਕਦੀ ਹੈ। ਮੈਂ ਅੱਜ ਕਹਿਣਾ, ਇਹ ਉਹ ਕਵਿਤਾ ਨਹੀਂ ਪੜ੍ਹ ਸਕਦੇ।
ਤੇ ਇਹ ਭਾਈ ਸੰਤੋਖ ਸਿੰਘ ਜਿਹੜਾ ਪਾਰਟੀ ਦਾ ਜਨਰਲ ਸਕੱਤਰ ਹੈ, ਉਹ ਕਹਿ ਰਿਹਾ ਵੀ ਉਹਨਾਂ ਦੀ ਕਵਿਤਾ ਉਹਨਾਂ ਨੇ ਲਿਖੀ ਹੈ। ਉਹਨੇ 1926 ਛਾਪੀ ਹੈ, ਜਦੋਂ ਬਾਬਾ ਸੋਹਣ ਸਿੰਘ ਭਕਨਾ ਜਿਉਂਦਾ ਹੈ, ਸਾਰੇ ਗਦਰੀ ਬਾਬੇ ਜਿਉਂਦੇ ਹੈ। ਔਥੈਂਟਿਕ ਹੈ ਕਵਿਤਾ। ਹੁਣ ਤੁਸੀਂ ਸੁਣ ਕੇ ਦੇਖੋ ਵੀ ਕਵਿਤਾ ਕੀ ਹੈ, ਨਾਲੇ ਇਹ ਚੋਂ ਇਹ ਪਤਾ ਲੱਗ ਜੂ ਕਿ ਗਦਰੀ ਬਾਬੇ ਕੌਣ ਸੀ, ਕਿਹੜੀ ਪ੍ਰੇਰਨਾ ਸੀ ਜਿਹੜੀ ਉਹਨਾਂ ਨੂੰ ਇਸ ਪਾਸੇ ਲੈ ਕੇ ਗਈ। ਸਾਰੀ ਕਵਿਤਾ ਚੋਂ ਇਹ ਲੱਗ ਰਿਹਾ ਹੈ ਜਿਵੇਂ ਗੁਰਬਾਣੀ ਦੀ ਰੂਹ ਝਲਕ ਰਹੀ ਹੈ, ਗੁਰਬਾਣੀ ਦਾ ਫਲਸਫਾ। ਕਵਿਤਾ ਸੁਣੋ, ਛੇ ਬੰਦ ਜਿਹੜੇ ਲੁਕੋਏ ਗਏ ਨੇ। ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ। ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ। ਸਦਾ ਕੂੜ ਦੀ ਰਹੇ ਨਾ ਜਾਰਸ਼ਾਹੀ, ਜਾਰਸ਼ਾਹੀ ਹੁੰਦਾ ਹੈ ਹਕੂਮਤ। ਸਦਾ ਕੂੜ ਦੀ ਰਹੇ ਨਾ ਜਾਰਸ਼ਾਹੀ, ਸਦਾ ਜਾਬਰਾਂ ਹੱਥ ਤਲਵਾਰ ਨਹੀਂ। ਰੰਗ ਬਦਲਦੀ ਰਹੇਗੀ ਸਦਾ ਕੁਦਰਤ, ਬਣਦਾ ਵਕਤ ਕਿਸੇ ਦਾ ਯਾਰ ਨਹੀਂ। ਹੋਸੀ ਧਰਮ ਦੀ ਜਿੱਤ ਅਖੀਰ ਬੰਦੇ, ਬੇੜੀ ਪਾਪ ਦੀ ਲੱਗਣੀ ਪਾਰ ਨਹੀਂ। ਆਹ ਕਹਿ ਰਹੇ ਨੇ ਗਦਰੀ ਬਾਬੇ। ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ। ਇੱਕ ਸਿੱਖ ਜਦੋਂ ਸ਼ਹੀਦ ਹੁੰਦਾ ਹੈ, ਉਹ ਵਿਦਾ ਕਿਵੇਂ ਹੁੰਦਾ ਦੂਸਰਿਆਂ ਤੋਂ? ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ, ਅਸੀਂ ਆਪਣੀ ਆਪ ਨਿਭਾ ਦਿਆਂਗੇ। ਦੁੱਖ ਝੱਲਾਂਗੇ ਹੱਸ ਕੇ ਵਾਂਗ ਮਰਦਾਂ, ਨਾਲ ਖੁਸ਼ੀ ਦੇ ਸੀਸ ਲਗਾ ਦਿਆਂਗੇ। ਅਗਲਾ ਬੰਦ ਸੁਣੋ। ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ, ਜਿਹੜੇ ਕਹਿੰਦੇ ਆ ਦੇਸ਼ ਵਾਸਤੇ ਮਰੇ, ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਜੜ੍ਹ ਜ਼ੁਲਮ ਦੀ ਪੁੱਟ ਵਿਖਾ ਦਿਆਂਗੇ। ਥੋੜ੍ਹੇ ਦਿਨਾਂ ਤਾਈਂ ਬੇੜਾ ਪਾਰ ਹੋਸੀ, ਸਰ੍ਹੋਂ ਹੱਥ ਤੇ ਅਸੀਂ ਜਮਾ ਦਿਆਂਗੇ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ। ਕਿਸ ਸਪਿਰਿਟ 'ਚ ਜਾ ਰਹੇ ਨੇ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ। ਫਾਂਸੀ, ਤੋਪ, ਬੰਦੂਕ ਤੇ ਤੀਰ ਬਰਛੀ ਕੱਟ ਸਕਦੀ ਨਹੀਂ ਤਲਵਾਰ ਸਾਨੂੰ। ਅਖੀਰਲਾ ਬੰਦ ਸੁਣੋ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤੁਫੰਗ ਦਾ ਵਾਰ ਸਾਨੂੰ। ਤੁਫੰਗ ਹੁੰਦੀ ਹੈ ਗਨ, ਹਕੂਮਤ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤੁਫੰਗ ਦਾ ਵਾਰ ਸਾਨੂੰ। ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਸਾਨੂੰ। ਮਤਲਬ ਕਿੱਥੋਂ ਪ੍ਰੇਰਨਾ ਲੈ ਰਹੇ ਨੇ? ਇਹ ਗਦਰ ਪਾਰਟੀ ਦੇ ਹੀਰੇ ਹੈ ਜਿਹੜੇ ਲਿਖ ਰਹੇ ਨੇ। ਇਹ ਕੋਈ ਐਵੇਂ ਬੰਦਾ ਨਹੀਂ, ਕੋਈ ਆਮ ਬੰਦਾ।
ਹੁਣ ਇਹ ਇੱਕ ਇਹੋ ਜਿਹੀ ਪ੍ਰਮਾਣਿਕ ਸੱਚਾਈ ਹੈ ਜਿਹਨੂੰ ਕੋਈ ਵੀ ਨਹੀਂ ਝੁਠਲਾ ਸਕਦਾ। 1926 ਤੋਂ ਲੈ ਕੇ 80 ਸਾਲਾਂ ਤੋਂ ਵੱਧ, 85 ਸਾਲ ਹੋ ਗਏ, ਇਹ ਕਵਿਤਾ ਟੋਟਲ ਗਾਇਬ ਹੋ ਗਈ। ਭਾਈ ਸੰਤੋਖ ਸਿੰਘ ਤਾਂ ਕਹਿੰਦਾ ਸੀ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ 'ਚ ਜਾਊਗੀ। ਉਹਨੂੰ ਕੀ ਪਤਾ ਸੀ ਵੀ ਇੰਨੇ ਬੇਈਮਾਨ ਲੋਕਾਂ ਨਾਲ ਵਾਹ ਪੈਣਾ ਵੀ ਉਹਨਾਂ ਨੇ ਆਪਦੀਆਂ ਲਾਇਬ੍ਰੇਰੀਆਂ 'ਚੋਂ ਗਾਇਬ ਕਰ ਦੇਣੀ ਹੈ। ਇਹ ਕਵਿਤਾ ਜਲੰਧਰ ਦੀ ਦੇਸ਼ ਭਗਤ ਯਾਦਗਾਰ ਲਾਇਬ੍ਰੇਰੀ 'ਚ ਪਈ ਹੈ, ਉਹ ਕਿਰਤੀ ਦਾ ਅੰਕ ਪਿਆ। ਇਹ ਛਪ ਚੁੱਕੀ ਹੈ ਹੁਣ ਤੱਕ ਕਿਤਾਬ ਦੇ ਵਿੱਚ ਪਿਛਲੇ 1 ਸਾਲ ਤੋਂ, ਪਰ ਤੁਸੀਂ ਕਿਸੇ ਸਮਾਗਮ ਦੇ ਵਿੱਚ ਇਹ ਕਵਿਤਾ ਨਹੀਂ ਸੁਣੋਗੇ। ਹੁਣ ਵੀ ਨਹੀਂ ਪੜ੍ਹਨੀ ਉਹਨਾਂ ਨੇ। ਕਿਉਂ? ਕਿਉਂਕਿ ਇਹ 'ਚ ਧਰਮ ਦੀ ਗੱਲ ਆਉਂਦੀ ਹੈ, ਉਹ ਧਰਮ ਨਾਲ ਚਿੜ ਹੈ। ਮੈਂ ਕਹਿਣਾ ਜਦੋਂ ਬੰਦਾ ਕੋਈ ਸ਼ਹੀਦ ਹੋਣ ਜਾਂਦਾ ਉਦੋਂ ਝੂਠ ਨਹੀਂ ਬੋਲ ਸਕਦਾ, ਉਦੋਂ ਉਹ ਐਨ ਨਿਰਮਲ ਤੇ ਸੱਚੇ ਰੂਪ 'ਚ ਪ੍ਰਗਟ ਹੁੰਦਾ, ਉਦੋਂ ਉਹਦਾ ਅੰਦਰ ਬੋਲਦਾ, ਉਹ ਰੂਹ ਦੀਆਂ ਗਹਿਰਾਈਆਂ 'ਚੋਂ ਗੱਲ ਕਰਦਾ। ਇਹ ਕਵਿਤਾ ਰੂਹ ਦੀਆਂ ਗਹਿਰਾਈਆਂ 'ਚੋਂ ਲਿਖੀ ਹੋਈ ਹੈ। ਇਹ ਬਾਕੀ ਪਾਰਟੀਆਂ ਦੇ ਪ੍ਰੋਗਰਾਮ, ਅਸੂਲ, ਵਿਧਾਨ, ਇਹ ਤਾਂ ਸਭ ਉੱਪਰਲੀਆਂ ਜਿਹੀਆਂ ਗੱਲਾਂ ਹੁੰਦੀਆਂ, ਉਹ ਸਾਰਿਆਂ ਵਾਸਤੇ ਇੱਕੋ ਹੁੰਦੇ ਨੇ। ਸੋ ਇਹ ਜਿਹੜੀ ਗੱਲ ਹੈ ਕਿ ਇਹ ਇੱਕ ਉਦਾਹਰਨ ਹੈ, ਇੱਕ ਨਮੂਨਾ ਹੈ ਵੀ ਇਸ ਤਰ੍ਹਾਂ ਵੀ ਹੋ ਸਕਦਾ ਹੈ ਵੀ ਅਜਿਹੇ ਯੋਧੇ ਉਹ ਆਪਣੇ ਫਾਂਸੀਆਂ ਤੇ ਲੱਗ ਗਏ, ਕਿਸ ਤਰ੍ਹਾਂ ਉਹ ਸ਼ਹੀਦੀਆਂ ਹੋਈਆਂ ਤੇ ਉਹਨਾਂ ਦੀ ਸੱਚਾਈ ਤੁਸੀਂ ਛੁਪਾਉਣ ਤੁਰ ਪਓ, ਇਹ ਤਾਂ ਨੈਤਿਕ ਤੌਰ ਤੇ ਦਿਵਾਲਾ ਨਿਕਲਣ ਵਾਲੀ ਗੱਲ ਹੈ। ਤੇ ਉਹ ਲੋਕ ਆਪਦੇ ਆਪ ਨੂੰ ਇਹ ਕਹਿਣ ਅਸੀਂ ਉਹਨਾਂ ਬਾਬਿਆਂ ਦੇ ਵਾਰਸ ਹਾਂ, ਉਹਨਾਂ ਗਦਰੀਆਂ ਦੇ, ਇਹ ਤਾਂ ਹੋਰ ਵੀ ਬੜੀ ਭੈੜੀ ਘਟੀਆ ਗੱਲ ਬਣਦੀ ਹੈ। ਸੋ ਇਹ ਅਸੀਂ ਕਦੋਂ ਦੇ ਕਹਿ ਰਹੇ ਹਾਂ ਵੀ ਇਸ ਕਵਿਤਾ ਬਾਰੇ ਆਪਣੇ ਮੂੰਹ ਖੋਲ੍ਹੋ, ਉਹ ਬੰਦੇ ਮੂੰਹ ਨਹੀਂ ਖੋਲ੍ਹ ਰਹੇ, ਨਾ ਖੋਲ੍ਹ ਸਕਦੇ ਨੇ, ਕਿਉਂਕਿ ਭਾਈ ਸੰਤੋਖ ਸਿੰਘ ਨੇ ਕਹਿਤਾ ਸੀ ਉਹਦੀ ਇਹ ਕਵਿਤਾ ਨੂੰ ਪੜ੍ਹ ਕੇ ਤੇ ਸੁਣ ਕੇ ਪਾਪੀਆਂ ਦੇ ਪਾਪ ਕੰਬਣਗੇ। ਉਹਨਾਂ ਨੇ ਜੋ ਪਾਪ ਕੀਤਾ ਉਹ ਪਾਪ ਕੰਬਦਾ ਹੁਣ। ਸੋ ਇਹ ਇਸ ਤਰ੍ਹਾਂ ਦਾ ਹੋਇਆ ਕਿ ਗਦਰੀ ਬਾਬਿਆਂ ਦੇ ਇਤਿਹਾਸ ਨਾਲ ਕਿਸ ਤਰ੍ਹਾਂ ਕੀਤਾ ਗਿਆ।